ਕਿ ਰੱਬ ਤੇ ਭਰੋਸਾ ਰੱਖਾਂਗੇ ਤਾਂ ਚਾਰੇ ਪਾਸੇ ਆਨੰਦ ਰਹੇਗਾ। ਰੱਬ ਤੇ ਭਰੋਸਾ ਰੱਖਾਂਗੇ ਤਾਂ ਚਾਰੇ ਪਾਸੇ ਆਨੰਦ ਰਹੇਗਾ। ਇੱਕ ਦੂਜੇ ਤੇ ਵਿਸ਼ਵਾਸ ਕਰਾਂਗੇ ਤਾਂ ਹੌਸਲਾ ਬੁਲੰਦ ਰਹੇਗਾ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਸਾਥੀਓ, ਇੱਕ ਅਹਿਮ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਉਪਸਥਿਤ ਹੋਏ ਹਾਂ ਔਰ ਅਹਿਮ ਜਾਣਕਾਰੀ ਇਹ ਹੈ ਕਿ ਅੱਜ ਸ਼ਾਮੀ 8 ਵਜੇ ਕਿਹਾ ਜਾ ਰਿਹਾ ਹੈ ਕਿ ਅੱਜ ਸ਼ਾਮੀ 8 ਵਜੇ ਤੱਕ ਦੁਕਾਨਦਾਰਾਂ ਨੇ ਦੁਕਾਨਾਂ ਵਧਾ ਦੇਣੀਆਂ ਜੀ, ਔਰ ਬਲੈਕਆਊਟ ਜਿਹੜਾ ਆ ਉਹ 8:30 ਤੋਂ ਸਵੇਰੇ 5:30 ਵਜੇ ਤੱਕ ਰਹੇਗਾ। ਇਹ ਅਹਿਮ ਜਾਣਕਾਰੀ ਜਿਹੜੀ ਅਸੀਂ ਆਪਣੇ ਪਰਿਵਾਰਕ ਮੈਂਬਰਾਂ ਤੱਕ, ਪਰਿਵਾਰਕ ਜੀਆਂ ਤੱਕ ਪਹੁੰਚਾਣੀ ਚਾਹੁੰਦੇ ਹਾਂ। ਤੋ ਅੱਜ ਸ਼ਾਮੀ 8 ਵਜੇ ਤੱਕ ਤੁਸੀਂ ਦੁਕਾਨਾਂ ਬੰਦ ਕਰ ਦੇਣੀਆਂ। ਹਾਲਾਂਕਿ ਮੈਂ ਇਹ ਮੰਨਦਾ ਕਿ 8 ਵਜੇ ਤਾਂ ਹਨੇਰਾ ਹੋ ਹੀ ਜਾਂਦਾ। ਜੇ ਆਪਾਂ ਥੋੜਾ ਕਵੇਲੇ ਕਵੇਲੇ ਜਦੋਂ ਹਨੇਰਾ ਜਿਹਾ ਹੁੰਦਾ, ਜਦੋਂ ਸੂਰਜ ਛਿਪਦਾ। ਚਿੰਟੂ ਜੀ ਸਾਡੇ ਨਾਲ ਬਣ ਚੁੱਕੇ ਨੇ। ਹੈਲੋ,
ਹਾਂਜੀ ਹਾਂਜੀ ਸੂਰੀ ਸਾਹਿਬ।
ਚਿੰਟੂ ਅਰੋੜਾ ਪ੍ਰਧਾਨ ਨੇ ਵਪਾਰ ਮੰਡਲ ਦੇ, ਸਾਡੇ ਨਾਲ ਜੁੜ ਚੁੱਕੇ ਆ। ਚਿੰਟੂ ਜੀ, ਕੀ ਇਨਫੋਰਮੇਸ਼ਨ ਤੁਹਾਡੇ ਕੋਲ ਆਈ ਹੈ
ਜਿਹੜਾ ਬਲੈਕ ਆਊਟ ਹੈਗਾ ਜੀ, 8 ਤੋਂ ਲੈ ਕੇ ਸਵੇਰੇ 5:30 ਵਜੇ ਤੱਕ ਬਿਲਕੁਲ ਪੂਰਾ ਬਲੈਕ ਆਊਟ ਰਹੇਗਾ ਔਰ ਦੁਕਾਨਾਂ ਨੂੰ ਅਸੀਂ ਵੀ ਕਿਹਾ ਸਾਰੇ ਪਿੰਡਾਂ ਦੇ ਦੁਕਾਨਾਂ ਨੂੰ ਕਿ ਸਵੇਰੇ 7:30 ਵਜੇ ਆਪਣਾ ਸਮਾਨ ਚੱਕਣ, ਦੁਕਾਨ ਆਪਣੇ ਦੁਕਾਨਾਂ ਬੰਦ ਕਰ ਦੇਣ।
ਜੀ? ਅੱਛਾ, ਮੈਨੂੰ ਏਦਾਂ ਲੱਗਦਾ ਜੀ 7 ਵਜੇ ਸ਼ੁਰੂ ਕਰ ਦੇਣ ਦੁਕਾਨ ਬੰਦ ਕਰਨੀ।
ਉਹ 7, 7:15 ਦੇ ਵਿੱਚ ਵਿੱਚ ਬੰਦ ਕਰਨਾ ਸ਼ੁਰੂ ਕਰ ਦੇਣ ਤਾਂ ਕਿ ਪੂਰਾ ਸਮਾਂ 7:45 ਵਜੇ ਤੱਕ ਆਪਣੇ ਘਰਾਂ ਦੇ ਵਿੱਚ ਪਹੁੰਚ ਜਾਣ।
ਹਾਂ ਹਾਂ, ਨਹੀਂ, ਜਦੋਂ ਬਲੈਕ ਆਊਟ ਹੋਣ ਤੋਂ ਪਹਿਲਾਂ ਪਹਿਲਾਂ ਆਪਣੇ ਘਰ ਪਹੁੰਚ ਕੇ ਰੋਟੀ ਪਾਣੀ ਛਕ ਲੈਣ।
ਬਿਲਕੁਲ ਬਿਲਕੁਲ, 8 ਤੋਂ ਲੈ ਕੇ 5:30 ਵਜੇ ਤੱਕ ਬਿਲਕੁਲ ਬਲੈਕ ਆਊਟ।
ਹਾਂ, ਕਿਉਂਕਿ ਜੇ ਦੁਕਾਨਦਾਰ 8 ਵਜੇ ਵਧਾ ਕੇ ਜਾਣਗੇ ਤਾਂ ਫਿਰ 9 ਵਜੇ ਤੱਕ ਤਾਂ ਬੰਦਾ ਪਹੁੰਚ ਕੇ ਸੈਟਲ ਹੁੰਦਾ, ਰੋਟੀ ਖਾਂਦਾ, ਉੱਤ ਘਰ ਹਨੇਰਾ ਹੋਣਾ।
ਬਿਲਕੁਲ ਬਿਲਕੁਲ
ਮਤਲਬ ਜੇ ਆਪਾਂ ਸਮਝੀਏ ਆਪਸ 'ਚ ਇੱਕ ਬ੍ਰਦਰਲੀ ਗੱਲ ਕਰ ਰਹੇ, ਜੇ 7 ਵਜੇ ਦੁਕਾਨ ਵਧਾ ਕੇ 7:15 ਤੱਕ ਘਰ ਜਾਣ ਦੀ ਕੋਸ਼ਿਸ਼ ਕਰਨਗੇ ਤਾਂ 8 ਵਜੇ ਤੱਕ ਖਾਣਾ ਖਾ ਕੇ ਡਿਨਰ ਕਰਕੇ ਆਪਣੇ ਕਮਰੇ ਤੱਕ ਪਹੁੰਚ ਜਾਣਗੇ।
ਬਿਲਕੁਲ ਬਿਲਕੁਲ, ਸਹੀ ਸੁਣਿਆ ਤੁਸੀਂ।
ਜੀ। ਅੱਛਾ, ਕਸਟਮਰ ਵੀ ਮੇਰਾ ਖਿਆਲ ਨਹੀਂ ਆ ਰਿਹਾ ਹੁਣ 7 ਵਜੇ ਤੋਂ ਬਾਅਦ।
ਕਸਟਮਰ ਤਾਂ ਬਿਲਕੁਲ ਖੜੇ ਆ ਜੀ ਆਪਣੇ ਸਾਰੇ ਪਾਸੇ, 7:30, 5-6 ਵਜੇ ਤੋਂ ਬਾਅਦ ਕਸਟਮਰ ਨਹੀਂ ਆ ਰਹੇ ਜੀ।
ਕਸਟਮਰ ਨਹੀਂ ਆ ਰਿਹਾ ਤਾਂ ਫਿਰ ਦੁਕਾਨਦਾਰ ਨੂੰ ਵੀ ਚਾਹੀਦਾ 7 ਵਜੇ ਬੰਦ ਕਰ ਲੈਣ, ਤਾਂ ਵੀ ਕੋਈ ਮਾੜੀ ਗੱਲ ਨਹੀਂ ਹੈ।
ਉਹ ਪਿੰਡਾਂ ਦੇ ਵਿੱਚ ਲੋਕੀ ਸਾਰੇ ਵਾਪਸ ਕੋਸ਼ਿਸ਼ ਕਰ ਰਹੇ ਜਿਹੜੇ ਪਿੰਡਾਂ ਦੇ ਬਾਹਰ ਪਿੰਡਾਂ ਤੋਂ ਆ ਰਹੇ ਕਸਟਮਰ, ਕੋਸ਼ਿਸ਼ ਕਰ ਰਹੇ ਕਿ 4-5 ਵਜੇ ਆਪਣੇ ਘਰ ਨੂੰ ਵਾਪਸ ਆ ਜਾਣ।
ਹਾਂ, ਅੱਛਾ ਚਿੰਟੂ ਜੀ, ਅਸੀਂ ਉੱਥੇ ਵੀ ਜਾ ਕੇ ਆਏ ਹਾਂ ਜੀ ਫਗਵਾੜੇ, ਜਿਹੜਾ ਹੁਸ਼ਿਆਰਪੁਰ ਰੋਡ ਤੇ ਪਿੰਡ ਪੈਂਦਾ ਸਾਹਨੀ, ਉੱਥੇ ਅਸੀਂ ਦੇਖਿਆ ਕਿ ਬੜਾ ਵੱਡਾ ਬਲਾਸਟ ਹੋਇਆ ਔਰ ਪ੍ਰਮਾਤਮਾ ਦੀ ਕਿਰਪਾ ਇਹ ਰਹੀ ਹੈ ਕਿ ਆਲੇ ਦੁਆਲੇ 4 ਪਿੰਡ ਨੇ ਤੇ ਬਿਲਕੁਲ ਵਿਚਕਾਰ ਖੇਤਾਂ ਦੇ ਜਾ ਕੇ ਮਿਸਾਈਲ ਡਿੱਗੀ ਹੈ, ਰੱਬ ਨੇ ਬਚਾ ਲਿਆ।
ਹਾਂਜੀ ਹਾਂਜੀ ਹਾਂਜੀ।
ਜੇ 500 ਮੀਟਰ,
ਬਹੁਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਬਚਾਅ ਐਮਰਜੈਂਸੀ ਬਹੁਤ ਜ਼ਿਆਦਾ ਹੁੰਦਾ ਹੈ।
ਜੀ ਜੀ, ਇਹ ਤਾਂ ਆਪਾਂ ਮੈਂ ਚਾਹੁੰਦਾ ਕਿ ਤੁਹਾਡੇ ਥਰੂ ਜਿਹੜੇ ਸਾਡੇ ਭਰਾ ਭੈਣ ਨੇ ਉਹਨਾਂ ਤੱਕ ਵੀ ਇਨਫੋਰਮੇਸ਼ਨ ਜਾਵੇ ਕਿ ਰਾਤ ਨੂੰ ਬਲੈਕ ਆਊਟ ਵਿੱਚ ਸਹਿਯੋਗ ਕਰਨਾ ਬਹੁਤ ਜ਼ਰੂਰੀ ਹੈ। ਹੈਲੋ।
ਬਿਲਕੁਲ ਜੀ, ਬਿਲਕੁਲ।
ਜੀ ਜੀ ਜੀ,
ਹੈਲੋ, ਆਵਾਜ਼ ਕੱਟ ਗਈ, ਤੁਸੀਂ ਕੀ ਕਹਿ ਰਹੇ ਹੋ?
ਮੈਂ ਕਿਹਾ ਅਸੀਂ ਆਪਣੇ ਭੈਣਾਂ ਭਰਾਵਾਂ ਤੱਕ ਮੈਸੇਜ ਲਾਈਏ ਕਿ ਬਲੈਕ ਆਊਟ ਵਿੱਚ ਸਹਿਯੋਗ ਕਰਨਾ ਬਹੁਤ ਜ਼ਰੂਰੀ ਹੈ।
ਬਿਲਕੁਲ, ਬਹੁਤ ਜ਼ਰੂਰੀ ਹੈ, ਬਿਲਕੁਲ ਜ਼ਰੂਰੀ ਹੈ।
ਜੀ ਜੀ, ਚਲੋ ਜਿੱਥੇ ਕਿਤੇ ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਪਵੇਗੀ ਤੁਹਾਨੂੰ ਕਾਲ ਕਰ ਲਾਂਗੇ ਜੀ।
ਓਕੇ ਜੀ।
ਜੀ, ਬਹੁਤ ਸ਼ੁਕਰੀਆ। ਤਾਂ ਇਹ ਵਪਾਰ ਮੰਡਲ ਤੋਂ ਚਿੰਟੂ ਅਰੋੜਾ ਸਾਹਿਬ ਸਨ, ਉਹਨਾਂ ਨਾਲ ਗੱਲਬਾਤ ਕੀਤੀ ਹੈ ਔਰ ਮੈਨੂੰ ਵਿਚਕਾਰ ਪਰਮ ਖਾਲਸਾ ਜੀ ਦੀ ਵੀ ਕਾਲ ਆ ਰਹੀ ਆ। ਸੀਨੀਅਰ ਕਾਉਂਸਲਰ ਨੇ, ਤਿੰਨ ਵਾਰ ਦੇ ਕਾਉਂਸਲਰ ਨੇ, ਇਹਨਾਂ ਕੋਲ ਹਮੇਸ਼ਾ ਹੀ ਢੁਕਵੀਂ ਜਾਣਕਾਰੀ ਹੁੰਦੀ ਹੈ। ਪਰ ਮੈਂ ਦੱਸ ਦਵਾਂ ਸਾਥੀਓ, ਜੰਗ ਦੀ ਦਹਿਸ਼ਤ ਹੈ ਲੇਕਿਨ ਪੰਜਾਬ ਦੀ ਇੱਕ ਅਲੱਗ ਹੀ ਤਸਵੀਰ ਹੈ। ਗੋਲਾ ਡਿੱਗਣ ਤੋਂ ਬਾਅਦ, ਮਿਸਾਈਲ ਡਿੱਗਣ ਤੋਂ ਬਾਅਦ, ਡਰੋਨ ਡਿੱਗਣ ਤੋਂ ਬਾਅਦ ਜਿੱਥੇ ਲੋਕ ਭੱਜ ਜਾਂਦੇ ਨੇ, ਮੈਂ ਅੱਜ ਜਾ ਕੇ ਆਇਆ ਜੀ ਫਗਵਾੜੇ, ਹੁਸ਼ਿਆਰਪੁਰ ਰੋਡ ਤੇ ਪਿੰਡ ਪੈਂਦਾ ਜੀ ਸਾਹਨੀ, ਉੱਥੇ ਬਹੁਤ ਸਾਰੇ ਲੋਕ ਇਕੱਠੇ ਹੋਏ ਸਨ, ਬਹੁਤ ਮੀਡੀਆ ਤੋਂ ਭਾਈਚਾਰਾ ਸਾਡਾ ਪਹੁੰਚਿਆ ਹੋਇਆ ਸੀਗਾ ਔਰ ਲੋਕ ਉੱਥੋਂ ਮਲਬਾ ਇਕੱਠਾ ਕਰਕੇ ਲੈ ਕੇ ਜਾ ਰਹੇ ਸੀਗੇ ਜਾਂ ਪੁਰਜੇ ਜਿਹੜੇ ਖਿਲਰੇ ਹੋਏ ਸਨ, ਪਰ ਖੱਚੇ ਜਿਹੜੇ ਖਿਲਰੇ ਹੋਏ ਸਨ ਉਹਨਾਂ ਨੂੰ ਇਕੱਠਿਆਂ ਕਰਕੇ ਲੈ ਕੇ ਜਾ ਰਹੇ ਸੀ ਕਿ ਆਪਾਂ ਆਪਣੀ ਆਉਣ ਵਾਲੀ ਪੀੜ੍ਹੀਆਂ ਨੂੰ ਦਿਖਾਵਾਂਗੇ ਕਿ ਜਦ 2025 ਚ ਇਸ ਤਰੀਕੇ ਜੰਗ ਲੱਗੀ ਸੀਗੀ, ਜੰਗ ਵਰਗਾ ਮਾਹੌਲ ਸੀ, ਤਾਂ ਜਿਹੜਾ ਮਲਬਾ ਆ ਉਹ ਚੱਕ ਕੇ ਅਸੀਂ ਲੈ ਕੇ ਆਏ ਸੀਗੇ। ਤਾਂ ਲੋਕ ਇਹ ਵੀ ਸੋਚ ਨਾਲ ਉੱਥੇ ਪਹੁੰਚੇ ਹੋਏ ਸੀਗੇ। ਮੈਂ ਇੱਕ ਵਾਰ ਫਿਰ ਤੋਂ ਦੱਸਦਾ ਜਿਹੜੇ ਭੈਣ ਭਰਾ ਹੁਣੇ ਜੁੜੇ ਆ ਕਿ ਰਾਤੀ 8 ਵਜੇ ਜਿਹੜਾ ਦੁਕਾਨਦਾਰਾਂ ਨੇ ਦੁਕਾਨਾਂ ਵਧਾ ਦੇਣੀ 8 ਵਜੇ ਤੱਕ ਤੇ ਸਵੇਰੇ 5:30 ਵਜੇ ਤੱਕ ਬਲੈਕ ਆਊਟ ਹੋ ਗਿਆ ਰਹੇਗਾ, ਰਾਤੀ 8:30 ਤੋਂ ਲੈ ਕੇ ਸਵੇਰੇ 5:30 ਵਜੇ ਤੱਕ। ਲੇਕਿਨ ਮੇਰੀ ਬੇਨਤੀ ਇੰਨੀ ਆ ਕਿ ਕਿਸੇ ਵੀ ਵੇਲੇ ਜੇਕਰ ਕੋਈ ਐਮਰਜੈਂਸੀ ਆਉਂਦੀ ਹੈ, ਕੋਈ ਸਾਇਰਨ ਵੱਜਦਾ, ਕੋਈ ਹੂਟਰ ਵੱਜਦਾ, ਤੁਸੀਂ ਉਸੇ ਵੇਲੇ ਤਿਆਰ ਰਹਿਣਾ ਹੈ, ਤੁਸੀਂ ਉਸੇ ਵੇਲੇ ਅਲਰਟ ਹੋ ਜਾਣਾ ਹੈ। ਜਦੋਂ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਪਹੁੰਚਦੀ ਹੈ, ਸਾਡੇ ਵੱਲੋਂ ਦਿੱਤੀ ਜਾਂਦੀ ਹੈ, ਸਿਵਲ ਪ੍ਰਸ਼ਾਸਨ ਵੱਲੋਂ ਤੁਹਾਡੇ ਤੱਕ ਅੱਪੜਦੀ ਕੀਤੀ ਜਾਂਦੀ ਹੈ, ਮੀਡੀਆ ਵੱਲੋਂ ਅੱਪੜਦੀ ਕੀਤੀ ਜਾਂਦੀ ਹੈ ਜਾਂ ਪੁਲਿਸ ਪ੍ਰਸ਼ਾਸਨ ਵੱਲੋਂ ਹੂਟਰ ਵਜਾਇਆ ਜਾਂਦਾ, ਤਾਂ ਜਿਸ ਵੇਲੇ ਜਿਹੜੀ ਵੀ ਤੁਹਾਨੂੰ ਐਡਵਾਈਜ਼ਰੀ ਦਿੱਤੀ ਜਾਂਦੀ ਹੈ, ਹਦਾਇਤ ਦਿੱਤੀ ਜਾਂਦੀ ਹੈ, ਉਸ ਨੂੰ ਤੁਸੀਂ ਮੰਨਣਾ ਹੈ। ਕਿਉਂਕਿ ਅਸੀਂ ਦੇਖੀਏ ਕਿ ਜਿਹੜਾ ਬੜੀ ਵਾਰ ਸਵਾਲ ਵੀ ਉੱਠਦੇ ਆ ਕਿ ਲਾਈਟਾਂ ਬੁਝਾਉਣ ਨਾਲ ਕੀ ਹੋ ਜਾਏਗਾ, ਤਾਂ ਡੈਫੀਨੇਟਲੀ ਕੋਈ ਨਾ ਕੋਈ ਇਨਪੁਟ ਤਾਂ ਜ਼ਰੂਰ ਡਿਫੈਂਸ ਸਿਸਟਮ ਕੋ ਹੋਵੇਗਾ, ਡਿਫੈਂਸ ਸਿਸਟਮ ਕੋ ਕੋਈ ਨਾ ਕੋਈ ਇਨਪੁਟ ਹੋਵੇਗੀ ਜਿਸ ਦੇ ਆਧਾਰ ਤੇ ਉਹ ਸਾਨੂੰ ਕਹਿੰਦੇ ਆ ਕਿ ਤੁਸੀਂ ਆਪਣੀਆਂ ਲਾਈਟਾਂ ਬੰਦ ਕਰ ਲਓ ਔਰ ਲਾਈਟ ਬੁਝਾ ਕੇ ਜੇ ਜ਼ਿੰਦਗੀ ਜਗਦੀ ਹੈ, ਜ਼ਿੰਦਗੀ ਰੌਸ਼ਨ ਹੁੰਦੀ ਹੈ ਤਾਂ ਕੋਈ ਮਾੜਾ ਨਹੀਂ ਹੈ। ਸਾਨੂੰ ਪ੍ਰਸ਼ਾਸਨ ਦਾ ਸਹਿਯੋਗ ਕਰਨਾ ਚਾਹੀਦਾ, ਸਾਥ ਦੇਣਾ ਚਾਹੀਦਾ। ਮੈਂ ਇੱਕ ਵਾਰ ਕਮੈਂਟਸ ਦੇਖ ਰਹੇ ਨੇ ਜਿਹੜੇ ਕੀਤੇ ਹੋਏ ਆ ਤੁਸੀਂ।
ਤੇ ਕਮੈਂਟਸ ਜ਼ਰੂਰ ਮੈਂ ਪੜ੍ਹਨੇ ਚਾਹਾਂਗਾ। ਔਰ ਪਾਕਿਸਤਾਨ ਦੀ ਨਾਲ ਦੀਆਂ ਦੱਸਵਾਂ, ਗੋਲੀਬਾਰੀ 'ਚ ਹਿਮਾਚਲ ਦਾ ਇੱਕ ਜਵਾਨ ਸ਼ਹੀਦ ਹੋਇਆ। 25 ਪੰਜਾਬ ਰੈਜੀਮੈਂਟ 'ਚ ਤਾਇਨਾਤ ਸੀ ਸੂਬੇਦਾਰ ਮੇਜਰ ਪਵਨ ਕੁਮਾਰ। ਤਾਂ ਉਹਨਾਂ ਨੂੰ ਅਸੀਂ ਸ਼ਰਧਾਂਜਲੀ ਭੇਟ ਕਰਦੇ ਹਾਂ। ਇੱਕ ਵਾਰ ਗੱਲ ਕਰ ਲੈਂਦੇ, ਪਰਮ ਖਾਲਸਾ ਜੀ ਕਾਲ ਤੇ ਨੇ। ਜੀ ਖਾਲਸਾ ਜੀ,
ਹੈਲੋ, ਹਾਂਜੀ ਹਾਂਜੀ, ਜੀ ਜੀ ਸੂਰੀ ਸਾਹਿਬ।
ਜੀ ਖਾਲਸਾ ਜੀ, ਕੀ ਇਨਫੋਰਮੇਸ਼ਨ ਹੈ, ਕੀ ਇਨਫੋਰਮੇਸ਼ਨ ਸਾਂਝੀ ਕਰਨੀ ਚਾਹੋਗੇ ਸ਼ਹਿਰ ਦੇ ਸਾਡੇ ਪਰਿਵਾਰਕ ਮੈਂਬਰਾਂ ਨਾਲ?
ਸੂਰੀ ਸਾਹਿਬ, ਇਹੀ ਹੈ, ਲੋਕਾਂ ਨੂੰ ਫੇਰ ਦੁਬਾਰਾ ਬੇਨਤੀ ਹੈ, ਪੈਨਿਕ ਹੋਣ ਦੀ ਲੋੜ ਨਹੀਂ।
ਜੀ
ਇਹਤਿਆਤ ਵਜੋਂ ਹੀ ਜਿਹੜਾ ਆ ਐਡਵਾਈਜ਼ਰੀ ਜਿਹੜੀ ਆ ਡੀਸੀ ਵੱਲੋਂ ਜਾਰੀ ਕੀਤੀ ਗਈ ਆ।
ਜੀ
ਉਹਦੇ ਲਈ ਇਹੀ ਹੈ, ਵੈਸੇ ਤਾਂ ਸਾਡਾ ਨਵਾਂਸ਼ਹਿਰ ਮੋਸਟਲੀ 8 ਕੁ ਵਜੇ ਤੱਕ ਵੈਸੇ ਵੀ ਬੰਦ ਹੋ ਹੀ ਜਾਂਦਾ ਹੈਗਾ, ਤੇ ਉਹ ਇਹ ਥੋੜਾ ਲੋਕਾਂ ਨੂੰ 1 ਘੰਟਾ ਪਹਿਲਾਂ ਜਿਹੜਾ ਬਾਜ਼ਾਰ ਹੈ, ਕਿਉਂਕਿ ਵੈਸੇ ਵੀ ਬਾਜ਼ਾਰ ਦੇ ਵਿੱਚ ਜਾਂਦੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਕਰਕੇ ਜਿਹੜੇ ਪਿੰਡ ਵਾਲਾ ਗਾਹਕ ਆ ਜਾਂ ਸ਼ਹਿਰ ਵਾਲਾ ਗਾਹਕ ਆ, ਉਹ ਵੈਸੇ ਹੀ ਲੋਕ ਲਗਭਗ ਅੱਜ ਕੱਲ੍ਹ 7 ਵਜੇ ਤੋਂ ਬਾਅਦ ਵੈਸੇ ਨਹੀਂ ਬਾਜ਼ਾਰ ਨਿਕਲ ਰਹੇ।
ਜੀ। ਵੈਸੇ ਵੀ ਜਿਸ ਦਿਨ ਦੀ ਮੌਕ ਡਰਿਲ ਹੋਈ ਆ, ਲੋਕ ਅਵੇਅਰ ਹੋ ਗਏ ਨੇ ਜੀ।
ਜੀ ਜੀ ਜੀ, ਲੋਕ ਅਵੇਅਰ ਹੋ ਗਏ ਆ ਤੇ ਇਸ ਕਰਕੇ ਬਾਜ਼ਾਰਾਂ ਦੇ ਵਿੱਚ ਵੈਸੇ ਵੀ ਕੋਈ ਰੌਣਕ ਨਹੀਂ ਰਹਿ ਰਹੀ, ਤੇ ਇਸ ਕਰਕੇ ਲੋਕਾਂ ਲਈ ਕੋਈ ਵੱਡੀ ਗੱਲ ਨਹੀਂ ਗੀ ਹੈਗੀ।
ਜੀ।
ਸਿਰਫ ਇਹ ਆ ਵੀ 8:30 ਵਜੇ ਜਿਹੜਾ ਆ ਦੂਸਰਾ ਹੈਗਾ ਵੀ 8:30 ਵਜੇ ਬਲੈਕ ਆਊਟ ਹੋਣਾ, ਲੋਕਾਂ ਨੂੰ ਇਹ ਅਪੀਲ ਹੈ ਕਿ ਵੀ ਆਪਾਂ ਟਾਈਮ ਸਿਰ ਰੋਟੀ ਬਣਾ ਕੇ ਟਾਈਮ ਸਿਰ ਜਿਹੜੀ ਰੋਟੀ ਉਹ ਖਾ ਲਈਏ। ਉਹਦੀ ਆਦਤ ਆਪਾਂ ਨੂੰ ਪਾਉਣੀ ਪਊਗੀ, ਕਿਉਂਕਿ ਸਾਡੇ ਲੋਕਾਂ ਦੀ ਆਦਤ ਹੈ ਵੀ ਆਪਾਂ ਲੇਟ ਨਾਈਟ ਰੋਟੀ ਖਾਂਦੇ ਹਾਂ, ਤਾਂ ਬਣਾਉਣ ਦਾ ਟਾਈਮ ਆਪਾਂ ਨੂੰ ਬਦਲਣਾ ਪੈਣਾ। ਖਾਣਾ ਤਾਂ ਚਲੋ ਅੰਦਰ ਆਪਾਂ ਬਹਿ ਕੇ ਖਾ ਹੀ ਸਕਦੇ।
ਨਹੀਂ ਖਾਲਸਾ ਜੀ, ਕੀ ਇਸ ਗੱਲ ਦੀ ਵੀ ਅਸੀਂ ਉਮੀਦ ਰੱਖੀਏ, ਕਿਉਂਕਿ ਕੱਲ ਰਾਤੀ ਦੇਖੋ ਜਿਹੜਾ ਬਲੈਕ ਆਊਟ ਨਹੀਂ ਹੋਇਆ ਨਵਾਂ ਸ਼ਹਿਰ ਚ, ਹਾਲਾਂਕਿ ਗੁਰਦਾਸਪੁਰ ਤੋਂ ਜਾਂ ਹੋਰ ਜਿਹੜਾ ਸਰਹੱਦ ਦੇ ਨਾਲ ਲੱਗਦੇ ਪਿੰਡ ਸੀ, ਇਲਾਕੇ ਸੀਗੇ, ਉਹਨਾਂ ਤੋਂ ਇਨਫੋਰਮੇਸ਼ਨ ਆ ਰਹੀ ਸੀ, ਪਠਾਨਕੋਟ ਤੋਂ ਆ ਰਹੀ ਸੀਗੀ ਕਿ ਉੱਥੇ ਜਿਹੜੀ ਡਰੋਨ ਡਿੱਗੀ ਹੈ ਜਾਂ ਮਲਬਾ ਡਿੱਗਿਆ ਹੈ ਮਿਸਾਈਲ ਦਾ, ਪਰ ਫਿਰ ਵੀ ਨਵਾਂ ਸ਼ਹਿਰ 'ਚ ਜਿਹੜਾ ਬਲੈਕ ਆਊਟ ਨਹੀਂ ਕੀਤਾ ਗਿਆ ਸੀ, ਲੋਕੀ ਥੋੜੇ ਬੇਫਿਕਰ ਹੋ ਗਏ ਸੀਗੇ।
ਜੀ ਜੀ ਜੀ।
ਲੇਕਿਨ ਹੁਣ ਫਿਰ ਤੋਂ ਇਨਫੋਰਮੇਸ਼ਨ ਆ ਰਹੀ ਹੈ, ਲੋਕਾਂ 'ਚ ਬੇਚੈਨੀ ਵੱਧਦੀ ਹੈ ਕਿ ਅਸੀਂ ਇਹ ਸੋਚ ਸਕਦੇ ਹਾਂ ਕਿ 8:30 ਦੀ ਜਗ੍ਹਾ ਹੋ ਸਕਦਾ ਅਚਨਚੇਤ 8 ਵਜੇ ਬਲੈਕ ਆਊਟ ਕਰ ਦਿੱਤਾ ਜਾਵੇ, ਉਹਦੇ ਲਈ ਤਿਆਰ ਰਹੀਏ
ਨਹੀਂ ਨਹੀਂ, ਕੋਈ ਬਿਲਕੁਲ ਲੋਕਾਂ ਨੂੰ ਦੇਖੋ, ਇਸ ਜਦੋਂ ਜੰਗ ਦੇ ਹਾਲਾਤ ਬਣ ਜਾਂਦੇ ਆ, ਲੋਕਾਂ ਨੂੰ ਅਵੇਅਰ ਰਹਿਣਾ ਚਾਹੀਦਾ, ਕਿਸੇ ਵੀ ਸਥਿਤੀ ਨਾਲ ਨਜਿੱਠਣਾ ਪੈ ਸਕਦਾ।
ਜੀ।
ਤੇ ਆਪਾਂ ਨੂੰ ਉਹਦੇ ਲਈ ਪ੍ਰਪੇਅਰ ਰਹਿਣਾ ਪਊਗਾ ਵੀ ਕਿਹੋ ਜਿਹੇ ਹਾਲਾਤ ਬਣ ਸਕਦੇ ਆ। ਸੋ ਲੋਕਾਂ ਨੂੰ ਇਹੀ ਅਪੀਲ ਹੈ ਕਿ ਆਪਾਂ ਆਪਣੇ ਆਪ ਨੂੰ ਤਿਆਰ ਰੱਖੀਏ, ਪ੍ਰਪੇਅਰ ਰੱਖੀਏ, ਪੈਨਿਕ ਨਾ ਹੋਈਏ, ਡਰਨ ਦੀ ਲੋੜ ਨਹੀਂ। ਸਿਰਫ ਐਡਵਾਈਜ਼ਰੀ ਜਾਰੀ ਕੀਤੀ ਹੈ ਤਾਂ ਕਿ ਕੋਈ ਇਹੋ ਜਿਹੀ ਕੋਈ ਘਟਨਾ ਹੋਵੇ ਜਿਹਦੇ ਨਾਲ ਕੋਈ ਜਾਨੀ ਮਾਲੀ ਨੁਕਸਾਨ ਹੋਵੇ।
ਮਤਲਬ ਇਹਤਿਆਤ ਵਰਤੀਏ ਆਪਾਂ।
ਸੋ ਇਹਤਿਆਤ ਵਜੋਂ ਹੀ ਜਿਹੜੀ ਆ, ਕੋਈ ਇੱਦਾਂ ਦੀ ਸਾਡੇ ਜ਼ਿਲ੍ਹੇ ਦੇ ਲਈ ਕੋਈ ਇੱਦਾਂ ਦੀ ਡਰਨ ਵਾਲੀ ਗੱਲ ਤਾਂ ਨਹੀਂ ਹੈਗੀ, ਲੇਕਿਨ ਫਿਰ ਵੀ ਜਦੋਂ ਕੋਈ ਜੰਗ ਦਾ ਮਾਹੌਲ ਆ।
ਨਹੀਂ ਪਰ ਖਾਲਸਾ ਜੀ, ਮੈਂ ਜਾ ਕੇ ਆਇਆ ਜੀ, ਫਗਵਾੜੇ ਤੱਕ ਤਾਂ ਮਿਸਾਈਲ ਆ ਗਈ ਹੈ ਜੀ।
ਜੀ ਜੀ ਜੀ, ਫਗਵਾੜੇ ਦੇਰ ਰਾਤ ਜਿਹੜੀ ਆ ਉਹ ਡਿੱਗੀ ਆ।
ਜੀ
ਡਰਨ ਵਾਲੀ ਗੱਲ ਇਹ ਵੀ ਲੋਕਾਂ ਨੂੰ ਅਪੀਲ ਹੈ ਕਿ ਆਪਾਂ ਇਹਤਿਆਤ ਜ਼ਰੂਰ ਵਰਤੀਏ, ਡਰਨ ਦੀ ਲੋੜ ਨਹੀਂ ਹੈਗੀ।
ਹਾਂ
ਜਦੋਂ ਦੇਖੋ ਜੰਗ ਲੱਗਦੀ ਆ ਤੇ ਇਹੋ ਜਿਹੇ ਹਾਲਾਤ ਬਣ ਜਾਂਦੇ ਆ, ਕਿ ਲੋਕ, ਮੈਨੂੰ ਲੱਗਦਾ ਵੀ ਰਾਤ ਲੇਟ ਰਾਤ ਤੱਕ ਮੈਨੂੰ ਵੀ ਫੋਨ ਆਉਂਦੇ ਰਹੇ ਵੀ ਸਾਡੀਆਂ ਲਾਈਟਾਂ ਫਲਾਨੀਆਂ ਜਗਦੀਆਂ ਨਹੀਂ। ਮੈਂ ਉਹਨਾਂ ਨੇ ਕਿਹਾ ਵੀ ਸਾਡੇ ਵਾਲੇ ਏਦਾਂ ਦੀ ਐਡਵਾਈਜ਼ਰੀ ਨਹੀਂ ਜਾਰੀ ਹੋਈ। ਲੋਕ ਇਸ ਗੱਲ ਲਈ ਪ੍ਰਪੇਅਰ ਆ।
ਕੱਲ ਰਾਤੀ ਲੋਕ ਉਡੀਕ ਕਰਦੇ ਰਹੇ ਕਿ ਕਿਹੜੇ ਵੇਲੇ ਹੁਣ ਹਦਾਇਤ ਆਵੇਗੀ ਕੱਲ, ਪਰ ਕੱਲ ਰਾਤੀ ਬਲੈਕ ਆਊਟ ਨਹੀਂ ਹੋਇਆ, ਕਿਉਂਕਿ ਕੱਲ ਰਾਤੀ ਇੱਕ ਡਰ ਦਾ ਮਾਹੌਲ ਵੀ ਬਣ ਰਿਹਾ ਸੀ।
ਜੀ ਜੀ ਜੀ, ਕਿਸ ਵੇਲੇ ਬਲੈਕ ਆਊਟ? ਜੀ
ਜਿਵੇਂ ਖਬਰ ਆ ਰਹੀਆਂ ਸੀ ਕਿ ਪਠਾਨਕੋਟ ਜਿਹੜੀ ਮਿਸਾਈਲ ਡਿੱਗੀ ਹੈ ਜਾਂ ਗੁਰਦਾਸਪੁਰ ਤੋਂ ਖਬਰਾਂ ਆ ਰਹੀਆਂ ਸੀ, ਤਾਂ ਲੋਕਾਂ ਦੇ ਅੰਦਰ ਇੱਕ ਤਰੀਕੇ ਦਾ ਡਰ ਤਾਂ ਬਣਦਾ ਹੈ ਜੀ। ਹਾਲਾਂਕਿ ਲੋਕੀ ਘਬਰਾਉਂਦੇ ਨਹੀਂ ਆ, ਪੰਜਾਬੀ ਦੇ ਜਿਗਰੇ ਪਹਿਲੇ ਹੀ ਬਹੁਤ ਜ਼ਿਆਦਾ, ਸਾਡੇ ਜੀਨਸ ਜਿਹੜੇ ਉਹ ਪਹਿਲੇ ਹੀ ਬੜੇ ਸਟਰੋਂਗ ਆ।
ਜੀ ਜੀ, ਤੁਸੀਂ ਇਹ ਦੇਖੋ ਵੀ ਆਪਾਂ ਤਾਂ ਬਾਰਡਰ ਤੋਂ ਦੂਰ ਬੈਠੇ ਆ, ਲੇਕਿਨ ਜਿਹੜੇ ਸਾਡੇ ਲੋਕ ਬਾਰਡਰ ਦੇ ਬਿਲਕੁਲ ਨੇੜੇ ਆ, ਉਹਨਾਂ ਦੇ ਵੀ ਹੌਸਲੇ ਬੁਲੰਦ ਆ।
ਜੀ ਜੀ
ਉਹਨਾਂ ਨੇ ਇਹ ਕਿਹਾ ਵੀ ਅਸੀਂ ਫੌਜ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ, ਚਾਹੇ ਜਿੱਥੇ ਵੀ ਸਾਨੂੰ ਫੌਜ ਕਹੂਗੀ ਕੋਈ ਸਮਾਨ ਢੋਣ ਦਾ, ਲੈ ਕੇ ਜਾਣ ਦਾ, ਲੰਗਰ ਬਣਾਉਣ ਦਾ, ਜਾਂ ਜੋ ਵੀ ਸਾਨੂੰ ਫੌਜੀਆਂ ਲਈ ਹੋ ਸਕੂਗਾ, ਅਸੀਂ ਉਹ ਕਰਨ ਨੂੰ ਤਿਆਰ ਆ।
ਜੀ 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 ਅੱਜ ਮੈਨੂੰ ਇੱਕ ਰਿਟਾਇਰਡ ਸੂਬੇਦਾਰ ਮਿਲੇ ਫਗਵਾੜੇ, ਉਹ ਵੀ ਕਹਿੰਦੇ ਕਿ ਅਸੀਂ ਹੋ ਸਕਦਾ ਕਿ ਸਾਨੂੰ ਜੰਗ ਦੇ ਮੈਦਾਨ 'ਚ ਨਾ ਉਤਾਰਨ, ਲੇਕਿਨ ਕਹਿੰਦੇ ਬੈਕ ਐਂਡ ਤੇ ਜ਼ਰੂਰ ਮਦਦ ਕਰਦੇ ਰਵਾਂਗੇ।
ਬਿਲਕੁਲ ਬਿਲਕੁਲ। ਸੋ ਦੇਖੋ, ਆਪਣੇ ਜਿਹੜੇ ਫੌਜੀ ਵੀਰ ਇਸ ਵੇਲੇ ਸਰਹੱਦਾਂ ਤੇ ਲੜ ਰਹੇ, ਸਾਨੂੰ ਉਹਨਾਂ ਦੇ ਹੌਸਲੇ ਬੁਲੰਦ ਆ ਤੇ ਸਾਨੂੰ ਵੀ ਉਹਨਾਂ ਦੇ ਨਾਲ ਖੜਨਾ ਚਾਹੀਦਾ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਇੱਥੇ ਆਪਣੇ ਸ਼ਹਿਰ ਵਾਸੀਆਂ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਅਪੀਲ ਕਰਦਾ ਕਿ ਸਾਡੇ ਲੋਕ ਵੀ ਪੂਰੀ ਤਰ੍ਹਾਂ, ਕਿਉਂਕਿ ਜਿਹੜੇ ਦੁਆਬੇ ਦੀ ਧਰਤੀ ਆ, ਸ਼ਹੀਦ ਆਜ਼ਮ ਭਗਤ ਸਿੰਘ ਦੀ ਧਰਤੀ ਆ, ਲੋਕ ਬੜੇ ਬਹਾਦਰ ਆ ਔਰ ਹਮੇਸ਼ਾ ਹੀ ਯੋਧੇ ਆ, ਤੇ ਉਹ ਸਾਡਾ ਜਿਹੜਾ ਜ਼ਿਲ੍ਹਾ ਆ ਉਹ ਹਮੇਸ਼ਾ ਮੋਹਰੀ ਰਿਹਾ।
ਯੋਧੇ ਨੇ। ਜੀ
ਸੋ ਇਹੋ ਜਿਹੇ ਜੇ ਕੋਈ ਹਾਲਾਤ ਹੁੰਦੇ ਆ ਤਾਂ ਜਿੱਥੇ ਕੋਵਿਡ ਦੌਰਾਨ ਚਾਹੇ ਇਹੋ ਜਿਹੀ ਸਥਿਤੀ ਬਣ ਗਈ, ਲੋਕਾਂ ਨੂੰ ਮਾਰੋ ਮਾਰੀ ਪਈ, ਲੇਕਿਨ ਸਾਡੇ ਲੋਕਾਂ ਨੇ ਉਸ ਦਿਨ ਵੀ ਲੰਗਰ ਲਾਤੇ ਸੀਗੇ ਤੇ ਜਿੰਨੇ ਬਾਹਰਲੇ ਪ੍ਰਵਾਸੀ ਸੀਗੇ ਉਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਰੱਖਿਆ, ਲੰਗਰ ਦਿੱਤਾ, ਰਾਸ਼ਨ ਦਿੱਤਾ, ਕੋਈ ਡਰਨ ਦੀ ਲੋੜ ਨਹੀਂ।
ਜੀ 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 ਜੀ
ਸੋ ਜਿੱਥੇ ਜਿਹੜੇ ਬਾਹਰਲੇ ਸਟੇਟਾਂ ਤੋਂ ਲੋਕੀ ਭੱਜ ਰਹੇ ਆ, ਮੈਨੂੰ ਲੱਗਦਾ ਕੋਈ ਇਹੋ ਜਿਹੀ ਸਥਿਤੀ ਤਾਂ ਹੈ ਨਹੀਂ, ਕਿਉਂਕਿ ਪੰਜਾਬ ਦੇ ਅੰਦਰ ਹਮੇਸ਼ਾ ਗੁਰੂਆਂ ਪੀਰਾਂ ਦੀ ਧਰਤੀ ਆ। ਸੋ ਇਸ ਕਰਕੇ ਲੋਕਾਂ ਨੂੰ ਵੀ ਅਪੀਲ ਹੈ ਕਿ ਸਿਰਫ ਐਡਵਾਈਜ਼ਰੀ ਜਾਰੀ ਕੀਤੀ ਹੈ, ਡਰਨ ਦੀ ਲੋੜ ਨਹੀਂ ਹੈਗੀ। ਆਪਾਂ ਨੂੰ ਆਪਣੇ ਦੇਸ਼ ਨਾਲ, ਆਪਣੀ ਫੌਜ ਦੇ ਨਾਲ ਤੇ ਆਪਣੀ ਸਰਕਾਰ ਦੇ ਨਾਲ ਖੜਨਾ ਚਾਹੀਦਾ।
ਜੀ
ਸੋ ਜੇ ਐਡਵਾਈਜ਼ਰੀ ਜਾਰੀ ਕੀਤੀ ਹੈ, ਲੋਕਾਂ ਨੂੰ ਅਪੀਲ ਹੈ ਕਿ ਆਪਾਂ ਜਿੱਥੇ ਬਾਜ਼ਾਰਾਂ ਦੇ ਵਿੱਚ ਤਾਂ ਅੱਗੇ ਰੌਣਕ ਹੈ ਨਹੀਂ, ਜਿੱਥੇ ਆਪਾਂ 8 ਵਜੇ ਬਾਜ਼ਾਰ ਕਰਦੇ, ਕਿਉਂਕਿ ਸਾਡੇ ਅੱਗੇ 8 ਵਜੇ ਬਾਜ਼ਾਰ ਬੰਦ ਹੋ ਜਾਂਦਾ, ਉਹ ਆਪਾਂ 7 ਵਜੇ ਬੰਦ ਕਰਕੇ ਆਪਣੇ ਟਾਈਮ ਸਿਰ ਘਰਾਂ ਨੂੰ ਚੱਲ ਜਾਈਏ।
ਜੀ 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 ਜੀ
ਆਪਾਂ ਰੋਟੀ ਪਾਣੀ ਟਾਈਮ ਸਿਰ ਆਪਣੇ ਘਰ ਦੇ ਨੂੰ ਆਪਾਂ ਆਦਤ ਬਣਾਈਏ ਵੀ ਅੱਜ ਰੋਟੀ ਟਾਈਮ ਸਿਰ ਬਣਾਉਣੀ ਆ, ਖਾਣੀ ਵੀ ਟਾਈਮ ਸਿਰ ਆ। ਤੇ ਉਹ ਆਪਾਂ ਲਾਈਟ ਦਾ ਜਿਹੜਾ ਜਿੱਥੇ ਨੈਸ਼ਨਲ ਸਿਕਿਉਰਿਟੀ ਦਾ ਮਾਮਲਾ ਆ, ਉੱਥੇ ਆਪਾਂ ਨੂੰ ਜਿਹੜੀ ਐਡਵਾਈਜ਼ਰੀ ਜਾਰੀ ਕੀਤੀ ਆ, ਲੋਕਾਂ ਨੂੰ ਉਹਦੇ ਸਹਿਯੋਗੀ ਬਣਨਾ ਚਾਹੀਦਾ।
ਜੀ
ਔਰ ਮੈਂ ਦੇਖ ਰਿਹਾ ਪਿਛਲੇ 2 ਦਿਨ ਤੋਂ ਲੋਕੀ ਜਿਹੜੇ ਆ ਬਹੁਤ ਪ੍ਰਪੇਅਰ ਹੈ ਇਸ ਗੱਲ ਲਈ।
ਹੂੰ
ਔਰ ਈਵਨ ਜੇ ਰਾਤ ਵੀ ਲਾਈਟ ਕੋਈ ਜਗਦੀ ਸੀ, ਰਾਤ ਵੀ ਕੋਈ ਐਡਵਾਈਜ਼ਰੀ ਨਹੀਂ ਸੀਗੀ ਤੇ ਲੋਕਾਂ ਦੇ ਵਾਰ-ਵਾਰ ਫੋਨ ਆ ਰਹੇ ਸੀਗੇ ਵੀ ਲਾਈਟਾਂ ਫਲਾਣੇ ਏਰੀਏ 'ਚ ਜਗ ਰਹੀਆਂ ਜੀ, ਫਲਾਣੇ 'ਚ ਹਜੇ ਵੀ ਲਾਈਟ ਜਗ ਰਹੀ ਆ।
ਹੂੰ ਹੂੰ ਸਹੀ ਹੈ ਜੀ। ਹੂੰ ਜੀ ਜੀ
ਸੋ ਕਿਤੇ ਨਾ ਕਿਤੇ ਜਿਹੜਾ ਲੋਕਾਂ ਨੂੰ ਜਿਹੜੇ ਸਰਕਾਰ ਵੱਲੋਂ ਜਾਂ ਡੀਸੀ ਸਾਹਿਬ ਵੱਲੋਂ ਆਦੇਸ਼ ਦਿੱਤੇ ਗਏ ਆ, ਉਹਦੀ ਪਾਲਣਾ ਕਰਨੀ ਚਾਹੀਦੀ ਆ। ਔਰ ਆਪਾਂ ਨੂੰ ਆਪਣੇ ਪ੍ਰਸ਼ਾਸਨ ਦੇ ਔਰ ਸਰਕਾਰ ਦੇ ਸਹਿਯੋਗੀ ਬਣਨਾ ਚਾਹੀਦਾ। ਸੋ ਲੋਕਾਂ ਨੂੰ ਫਿਰ ਅਪੀਲ ਹੈ ਕਿ ਡਰਨ ਦੀ ਲੋੜ ਨਹੀਂ। ਆਪਾਂ ਨੂੰ ਸਿਰਫ ਇਹ ਆ ਵੀ ਆਪਣੇ ਜਿਹੋ ਜਿਹੇ ਹਾਲਾਤ ਆ, ਉਹਦੇ ਨਾਲ ਨਜਿੱਠਣ ਦੇ ਲਈ ਆਪਾਂ ਨੂੰ ਪ੍ਰਪੇਅਰ ਹੋ ਕੇ ਰਹਿਣਾ ਚਾਹੀਦਾ ਤੇ ਕੀਤੀ ਗਈ ਕੋਈ ਬਲੈਕ ਕੋਈ ਚੀਜ਼ ਵੀ ਕਾਲਾ ਨੂੰ ਕਹਿੰਦਾ।
ਕਾਲਾ ਬਾਜ਼ਾਰੀ ਨਹੀਂ ਕਰੇਗਾ। ਜੀ ਜੀ, ਬਹੁਤ ਸ਼ੁਕਰੀਆ ਖਾਲਸਾ ਜੀ।
ਠੀਕ ਹੈ ਜੀ।
ਤੇ ਖਾਲਸਾ ਜੀ ਨੇ ਗੱਲਬਾਤ ਕਰਵਾਈ ਹੈ ਔਰ ਹੋਣਾ ਚਾਹੀਦਾ ਔਰ ਡਰਨ ਦੀ ਲੋੜ ਨਹੀਂ। ਜੇ ਕੋਈ ਤੁਹਾਡੇ ਨਾਲ ਰੇਟ ਵਧਾ ਕੇ ਕਿਸੇ ਵੀ ਵਸਤੂ ਦੀ ਗੱਲ ਕਰਦਾ, ਜੇ ਕੋਈ ਤੁਹਾਡੇ ਤੋਂ ਐਕਸਟਰਾ ਪੈਸੇ ਚਾਰਜ ਕਰਨ ਦੀ ਕੋਸ਼ਿਸ਼ ਕਰਦਾ ਹੈ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਲਓ। ਸਾਡੇ ਨਾਲ ਵਪਾਰ ਮੰਡਲ ਦੇ ਪ੍ਰਧਾਨ ਜੁੜੇ ਹੋਏ ਨੇ, ਸ਼ਹਿਰ ਦੇ ਮੋਹਤਬਰ ਜੁੜੇ ਹੋਏ ਨੇ ਔਰ ਪ੍ਰਸ਼ਾਸਨ ਨਾਲ ਸਾਡੀ ਗੱਲਬਾਤ ਹੁੰਦੀ ਹੈ ਤਾਂ ਡੈਫੀਨਿਟਲੀ ਸਾਡੇ ਨਾਲ ਨੂਰਪੁਰ ਸਾਹਿਬ ਜੁੜ ਚੁੱਕੇ ਨੇ। ਜਸਵੀਰ ਸਿੰਘ ਨੂਰਪੁਰ ਅਜੀਤ ਅਖਬਾਰ ਦੇ ਜ਼ਿਲ੍ਹਾ ਪ੍ਰਧਾਨ ਨੇ ਸ਼ਹੀਦ ਭਗਤ ਸਿੰਘ ਨਗਰ ਤੋਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਨੂਰਪੁਰ ਸਾਹਿਬ।
ਹਾਂਜੀ, ਕਿੱਦਾਂ ਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ। ਤੁਹਾਨੂੰ ਪੂਰਾ ਜ਼ਿਲ੍ਹਾ ਸੁਣ ਰਿਹਾ ਜੀ pb32 nawanshahr ਦੇ ਮਾਧਿਅਮ ਰਾਹੀਂ।
ਠੀਕ ਹੈ, ਠੀਕ ਹੈ ਵੀਰੇ ਜੀ।
ਜੀ। ਅੱਛਾ, ਮੈਂ ਨਾ ਜਾ ਕੇ ਆਇਆ ਸੀ ਫਗਵਾੜੇ ਜੀ, ਉੱਥੇ ਦੱਸਿਆ ਜਾ ਰਿਹਾ ਕਿ ਮਿਸਾਈਲ ਦਾ ਕਹਿੰਦੇ ਮਲਬਾ ਡਿੱਗ ਗਿਆ, ਹਾਲਾਂਕਿ ਇਸ ਗੱਲ ਨੂੰ ਅਸੀਂ ਪੁਸ਼ਟੀ ਨਹੀਂ ਕਰਦੇ, ਪਰ ਮੈਂ ਉੱਥੇ ਦੇਖਿਆ ਪੰਜਾਬ ਦੀ ਤਸਵੀਰ ਅਲੱਗ ਹੀ ਹੈ ਜੀ, ਕਿਉਂਕਿ ਉੱਥੇ ਮੇਲੇ ਵਰਗਾ ਮਾਹੌਲ ਲੱਗਿਆ ਹੋਇਆ ਸੀ ਤੇ ਲੋਕ ਜਿਹੜੇ ਉਹ ਜਿਹੜਾ ਮਲਬਾ ਆ ਜਾਂ ਕਹਿ ਲਈਏ ਪਰਖੱਚੇ ਜਿਹੜੇ ਉੜ ਚੁੱਕੇ ਆ ਜਾਂ ਜਿਹੜੇ ਉਹਦੇ ਪਾਰਟਸ ਆ ਉਹ ਚੱਕ ਕੇ ਘਰ ਲਿਜਾ ਰਹੇ ਸੀਗੇ, ਕਹਿੰਦੇ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਦਿਖਾਵਾਂਗੇ ਕਿ ਜਦ 25 'ਚ ਜੰਗ ਲੱਗੀ ਸੀ ਤਾਂ ਆਹ ਹਾਲਾਤ ਬਣੇ ਸੀ।
ਹਾਂਜੀ ਹਾਂਜੀ।
ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ, ਤੁਹਾਡੀ ਬੜੀ ਰਿਸਰਚ ਹੈ, ਤੁਹਾਡਾ ਵੱਡਾ ਤਜਰਬਾ ਹੈ, ਵੀ ਇਹ ਪੰਜਾਬ ਦੀ ਤਸਵੀਰ, ਪੰਜਾਬ ਦਾ ਸੁਭਾਅ ਕਿਹੋ ਜਿਹਾ ਜੀ?
ਦੇਖੋ ਜੀ, ਇਹ ਪੰਜਾਬ ਦੇ ਨਾਲ ਤਾਂ ਜਿੱਦਾਂ ਸ਼ੁਰੂ ਤੋਂ ਉੱਤੇ ਹੀ ਪੰਜਾਬ ਨੇ ਹਰ ਜੰਗਾਂ ਲੜੀਆਂ ਜਿਹੜੀਆਂ, ਉਹਦਾ ਸਾਹਮਣਾ ਪੰਜਾਬ ਨੇ ਕੀਤਾ ਹੈ।
ਜੀ ਜੀ
ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਜਾ ਕੇ ਆਏ ਹੋ ਉੱਥੇ ਟਰਾਲੀ ਦੇ ਵਿੱਚ, ਇਸੇ ਤਰ੍ਹਾਂ ਜਿਹੜਾ 1971 ਦੀ ਜੰਗ ਦੇ ਵਿੱਚ ਸਾਡੇ ਜ਼ਿਲ੍ਹੇ ਦੇ ਵਿੱਚ ਪਿੰਡ ਲੱਖਪੁਰ ਦੇ ਵਿੱਚ ਬੰਬ ਡਿੱਗਿਆ ਸੀਗਾ।
ਜੀ ਜੀ
ਜਿਵੇਂ ਅੱਜ ਨਾ ਲੋਕਾਂ ਨੂੰ ਅਸੀਂ ਪ੍ਰਸ਼ਾਸਨ ਵੀ ਲਾਈਟਾਂ ਬੰਦ ਰੱਖੋ, ਤੁਸੀਂ ਇਸ ਗੱਲ ਦੇ ਵਿੱਚ ਸੰਕੋਚ ਰੱਖੋ, ਪਰ ਲੋਕੀ ਇਸ ਗੱਲ ਦੇ ਉੱਤੇ ਗੌਰ ਨਹੀਂ ਕਰਦੇ, ਉਹ ਕਹਿੰਦੇ ਕੋਈ ਗੱਲ ਨਹੀਂ, ਕੁਛ ਨਹੀਂ ਹੋਣਾ ਹੈਗਾ।
ਜੀ ਜੀ।
ਮੈਂ ਤੁਹਾਨੂੰ ਇੱਕ 71 ਦੀ ਜੰਗ ਦੀ ਗੱਲ ਦੱਸਦਾ।
ਪਰ ਅਣਗਹਿਲੀ ਲਾਪਰਵਾਹੀ ਨਹੀਂ ਕਰਨੀ ਚਾਹੀਦੀ ਮੇਰੇ ਖਿਆਲ ਨੂੰ ਸਾਹਿਬ।
ਹਾਂ, ਮੈਂ ਹੁਣ ਲਾਪਰਵਾਹੀ ਦੀ ਗੱਲ ਦੱਸਦਾ ਕਿ ਸਾਡੇ ਜ਼ਿਲ੍ਹੇ 'ਚ ਇੱਕ ਲਾਪਰਵਾਹੀ ਹੋਈ ਸੀ, ਉਹਦਾ ਖਮਿਆਜਾ ਕਿੱਦਾਂ ਭੁਗਤਿਆ।
ਜੀ ਜੀ।
ਇੱਕ ਕਿਸਾਨ ਸੀਗਾ ਲੱਖਪੁਰ ਦਾ, ਉਹਨੇ ਲਾਲਟਣ ਲੈ ਕੇ ਗੱਡੀ ਦੇ ਥੱਲੇ ਲਾਲਟਣ ਲਾ ਕੇ ਉਹ ਗੰਨੇ ਲੈ ਕੇ ਜਾਣ ਲੱਗਾ ਸੀਗਾ।
ਅੱਛਾ,
ਉਹ ਜਦੋਂ ਉਹਦੀ ਲਾਲਟਣ ਦੀ ਲਾਈਟ ਨੂੰ ਦੇਖ ਕੇ ਉੱਥੇ ਬੰਬ ਸੁੱਟ ਦਿੱਤਾ ਉਹਨਾਂ ਨੇ
ਲੱਖਪੁਰ ਪਿੰਡ 'ਚ।
ਪਿੰਡ ਲੱਖਪੁਰ 'ਚ। ਅੱਜ ਵੀ ਉਹ ਵੱਡਾ ਟੋਆ ਪਿਆ ਹੋਇਆ ਜਿਹੜਾ ਅੱਜ ਮਤਲਬ ਐਡਾ ਵੱਡਾ ਬੰਬ ਸੀਗਾ ਕਿ ਉਹ ਦੂਰ ਦੂਰ ਤੱਕ ਉਹਦੀ ਮਤਲਬ ਕਾਫੀ ਦੂਰ ਤੱਕ ਉਹਦੀ ਆਵਾਜ਼ ਸੁਣੀ।
ਅੱਛਾ ਜੀ।
ਗੱਲ ਕਹਿਣ ਦਾ ਭਾਵ ਹੈ ਕਿ ਉਹ ਜਿਹੜਾ ਬੰਬ ਡਿੱਗਿਆ ਸਿਰਫ ਇੱਕ ਲਾਈਟ ਕਰਕੇ ਡਿੱਗਿਆ, ਉੱਤੇ ਲਾਈਟ ਪਈ ਸੀ ਤਾਂ ਸੀਗਾ।
ਹੂੰ।
ਅੱਜ ਵੀ ਜਿਹੜਾ ਪ੍ਰਸ਼ਾਸਨ ਨੂੰ ਲੈਵਲ ਦੀਆਂ ਜਿਹੜੀਆਂ ਹਦਾਇਤਾਂ ਹੈ,
ਇਹ ਨੂਰਪੁਰ ਸਾਹਿਬ ਕਦੋਂ ਦੀ ਗੱਲ ਹੋਵੇਗੀ ਇਹ ਜਿਹੜੀ ਤੁਸੀਂ ਦੱਸੀ ਲੱਖਪੁਰ 'ਚ ਬੰਬ ਡਿੱਗਿਆ ਸੀ?
ਇਹ 1971 ਦੀ ਗੱਲ ਹੈ ਜਦੋਂ ਜੰਗ ਲੱਗੀ ਸੀ 71।
ਮਤਲਬ ਅਸੀਂ ਇਹ ਸਮਝ ਕੇ ਚੱਲੀਏ ਕਿ ਦੁਸ਼ਮਣ ਉਦੋਂ ਵੀ ਕਿੰਨਾ ਤੇਜ਼ ਤਰਾਰ ਸੀਗਾ, ਅਸੀਂ ਦੁਸ਼ਮਣ ਨੂੰ ਕਮਜ਼ੋਰ ਨਾ ਸਮਝੀਏ।
ਹਾਂ, ਇਸ ਕਰਕੇ ਕਮਜ਼ੋਰ ਨਹੀਂ ਸਮਝਣਾ ਚਾਹੀਦਾ। ਜਿਵੇਂ ਹੁਣ ਕਾਫੀ ਆਪਣੇ ਲਾਗੇ ਛਾਗੇ ਕੰਗੜੀਵਾਲ ਵਿੱਚ ਅੱਜ ਘਟਨਾ ਵਾਪਰੀ ਆ ਤੇ ਜਲੰਧਰ ਦੇ ਲਾਗੇ ਵਾਪਰੀ, ਕਾਫੀ ਜਿਹੜੀਆਂ ਘਟਨਾਵਾਂ ਵਾਪਰੀਆਂ, ਉਹਦਾ ਕਾਰਨ ਹੀ ਆ ਉੱਥੇ ਵੀ ਲਾਈਟਾਂ ਦਾ ਨਾਲ ਹੀ ਇਹ ਜਿਹੜੀ ਘਟਨਾ ਵਾਪਰੀ ਆ।
ਜੀ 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 ਜੀ। ਪਰ ਨੂਰਪੁਰ ਸਾਹਿਬ, ਇੱਕ ਲੋਕੀ ਸਵਾਲ ਜ਼ਰੂਰ ਚੱਕਦੇ ਆ, ਉਹ ਕਹਿੰਦੇ ਆ ਕਿ ਜਦ GPRS system ਲੱਗਾ ਹੀ ਆ, ਮਿਸਾਈਲ ਦੇ ਅੰਦਰ GPRS system ਲੱਗਾ ਆ, ਤਾਂ ਲਾਈਟਾਂ ਬੁਝਾ ਕੇ ਕੀ ਹੋਊਗਾ? ਹਾਲਾਂਕਿ ਮੈਂ ਉਹਨਾਂ ਨੂੰ ਇਹ ਕਹਿੰਦਾ ਕਿ ਪ੍ਰਸ਼ਾਸਨ ਕੋਲ ਕੋਈ ਇਨਪੁਟ ਹੋਵੇਗੀ ਜੋ ਐਡਵਾਈਜ਼ਰੀ ਸਾਨੂੰ ਮੰਨਣੀ ਚਾਹੀਦੀ, ਸਾਡੀ ਬਿਹਤਰੀ ਲਈ ਆ, ਪਰ ਤੁਸੀਂ ਕਿਵੇਂ ਲੋਕਾਂ ਨੂੰ ਸਮਝਾਓਗੇ?
ਦੇਖੋ, ਲੋਕਾਂ ਦੇ ਸਮਝਣ ਦੀ ਗੱਲ ਹੈ, ਜਿਹੜਾ ਉਹ ਭਾਵੇਂ ਸਿਸਟਮ ਸਾਰਾ ਲੱਗਾ ਆ, ਅੱਜ ਕੱਲਾ ਕੱਲਾ ਸਿਸਟਮ, ਕੱਲਾ ਕੱਲਾ ਘਰ, ਕੱਲੇ ਕੱਲਾ ਥਾਂ, ਉਹਨਾਂ ਨੇ ਹੁਣ ਇਸ ਵੇਲੇ ਸਾਰਾ ਹੀ ਸਿਸਟਮ ਇਹੋ ਜਿਹਾ ਆ ਕਿ ਹਰ ਇੱਕ ਦਾ ਚੀਜ਼ ਦਾ ਪਤਾ ਕਿ ਇਹ ਟਿਕਾਣਾ ਕਿੱਥੇ ਹੈ।
ਹੂੰ। ਜੀ ਜੀ।
ਪਰ ਫੇਰ ਵੀ ਜਦੋਂ ਮਿਜ਼ਾਈਲ ਡਿੱਗਦੀ ਆ, ਉਹਦੇ ਲਈ ਜਿਹੜਾ ਸਭ ਤੋਂ ਪਹਿਲਾਂ ਜਿਹੜਾ ਕੈਚ ਕਰਨ ਵਾਲੀ ਥਾਂ ਆ, ਉਹ ਲਾਈਟ ਆ।
ਓਕੇ।
ਸਭ ਤੋਂ ਵੱਡੀ ਗੱਲ ਆ, ਭਾਵੇਂ ਉਹ ਥਾਂ ਕਵਰ ਆ, ਉਸ ਥਾਂ ਦਾ ਪੱਕਾ ਪਤਾ ਕਿ ਇਹ ਆਹੀ ਥਾਂ ਆ, ਪਰ ਜਦੋਂ ਡਿੱਗਦੀ ਆ ਤੇ ਉਹਦੀ ਕੈਚ ਕਰਨ ਵਾਲੀ ਜਿਹੜੀ ਫੌਜ ਇਹ ਗੱਲ ਕਹਿ ਰਹੀ ਆ ਕਿ ਕੈਚ ਕਰਨ ਵਾਲੀ ਥਾਂ ਆ, ਉਹ ਲਾਈਟ ਆ।
ਹੂੰ ਹੂੰ। ਮਤਲਬ ਉਹ ਉਸ ਚੀਜ਼ ਨੂੰ ਡਿਟੈਕਟ ਕਰ ਲੈਂਦੀ ਆ, ਉਹਦੀ ਸ਼ਮਤਾ ਜਿਹੜੀ ਉਹ ਲਾਈਟ ਵੱਲ ਨੂੰ ਹੋ ਜਾਂਦੀ ਹੈ।
ਇਹ ਹਾਂ, ਭਾਵੇਂ ਉਹ ਥਾਂ ਉਹਨੂੰ, ਕਿਉਂਕਿ ਥਾਂ ਦੇ ਉੱਤੋਂ ਉਸ ਕੈਚ ਕਰਨਾ, ਨਕਸ਼ਾ ਸਾਰਾ ਕੁਝ, ਸਾਰਾ ਸਿਸਟਮ ਹੈਗਾ ਆ, ਭਾਵੇਂ ਆਪਾਂ ਕਹਿੰਦੇ ਇਸ ਗੱਲ ਨੂੰ, ਪਰ ਜਿਹੜੀ ਮਤਲਬ ਮੇਨ ਸਿਸਟਮ ਹੈ ਨਾ ਲੱਗੇ ਹੋਏ ਆ ਉਹਦੇ ਵਿੱਚ, ਉਹ ਇਹ ਆ ਕਿ ਇਸ ਤਰ੍ਹਾਂ ਦੇ ਉੱਤੇ ਲਾਈਟ ਜਗ ਰਹੀ ਹੈ, ਇੱਥੇ ਹੀ ਇਹ ਸਿਸਟਮ ਹੋ ਸਕਦਾ।
ਜੀ। ਮਤਲਬ ਲਾਈਟ ਨੂੰ ਫੜ ਕੇ ਮਿਸਾਈਲਾਂ ਜ਼ਿਆਦਾ ਐਕਟੀਵੇਟ ਹੋ ਜਾਂਦੀ ਹੈ, ਇਹ ਸਮਝ ਕੇ ਗੱਲ ਨੂੰ ਸਮਝੀਏ ਆਪਾਂ।
ਭਾਵੇਂ ਉਹ ਹਾਂਜੀ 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 ਹਾਂਜੀ
ਜੀ। ਅੱਛਾ ਨੂਰਪੁਰ ਸਾਹਿਬ, ਇੱਕ ਗੱਲ ਹੋਰ ਦੱਸੋ, ਲੋਕਾਂ ਦੇ ਮਨ 'ਚ ਸਵਾਲ ਨੇ ਕਿ ਹੁਣ ਉਧਰੋਂ ਵੀ ਬੰਬਬਾਰੀ ਹੋ ਰਹੀ ਹੈ, ਮਿਸਾਈਲਾਂ ਛੱਡੀਆਂ ਜਾ ਰਹੀਆਂ ਆ, ਡਰੋਨ ਰਾਹੀਂ ਹਮਲੇ ਕੀਤੇ ਜਾ ਰਹੇ। ਮੈਂ ਤੁਹਾਡੀ ਅਖਬਾਰ 'ਚ ਵੀ ਪੜ੍ਹ ਪਾ ਰਿਹਾ, ਕਹਿੰਦੇ ਕਿ ਪਾਕਿਸਤਾਨ ਨੇ ਕੱਲ 300 ਤੋਂ 400 ਡਰੋਨਾਂ 36 ਥਾਵਾਂ ਤੇ ਹਮਲੇ ਦੀ ਕੀਤੀ ਕੋਸ਼ਿਸ਼। ਤੇ ਹਮ ਇੰਨੇ ਤਾਂ ਹਮਲੇ ਕਰ ਰਹੇ ਆ, ਲੋਕਾਂ ਦੇ ਮਨ 'ਚ ਡਰ ਹੈ ਕਿਤੇ ਜੰਗ ਵਿਕਰਾਲ ਰੂਪ ਤਾਂ ਨਹੀਂ ਧਾਰਨ ਕਰ ਲਵੇਗੀ, ਅੱਗੇ ਬਣੇਗਾ ਕੀ?
ਹਾਂਜੀ।
ਕੀ ਲੱਗਦਾ ਤੁਹਾਨੂੰ?
ਮੈਨੂੰ ਨਹੀਂ ਲੱਗਦਾ ਇਸ ਤਰ੍ਹਾਂ ਹਾਲਾਤ ਬਣਨਗੇ, ਮੈਨੂੰ ਲੱਗਦਾ ਕਿ ਥੋੜ੍ਹੇ ਦਿਨਾਂ ਦੇ ਵਿੱਚ ਹਾਲਾਤ ਜਿਹੜੇ ਆ ਸੁਧਰ ਜਾਣੇ ਆ,
ਜੀ।
ਕਿਉਂਕਿ ਜਿਹੜਾ ਇਹ ਉਸ ਲੈਵਲ ਦਾ ਜਿਹੜਾ ਦੂਜਾ ਨਹੀਂ ਹੈਗਾ।
ਹਾਂ।
ਪਰ ਦੂਸਰੀ ਗੱਲ ਹੈ ਕਿ ਜਿਹੜਾ ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਚਾਹੇ ਸਾਡਾ ਇਹ ਪੰਜਾਬ ਹੈ ਸਾਡੇ, ਚਾਹੇ ਉਹ ਪੰਜਾਬ ਆ, ਸਾਡੇ ਮਰਨ ਜਿਹੜਾ ਮਰਨੇ ਸਾਡੇ ਪੰਜਾਬੀ ਆ।
ਜੀ ਜੀ।
ਆਪਾਂ ਤਾਂ ਚਾਹੁੰਦੇ ਕਿ ਅਮਨ ਸ਼ਾਂਤੀ ਹੋਵੇ, ਜੰਗ ਨਾ ਲੱਗੇ, ਕਿਉਂਕਿ ਜੰਗ ਨਾ ਲੱਗੇ ਉਹਨਾਂ ਦੇ ਹਥਿਆਰਾਂ ਨੂੰ ਜੰਗ ਲੱਗ ਜਾਵੇ,
ਹਾਂ, ਕੀ ਬਾਤ ਹੈ। ਜੀ
ਕਿਉਂਕਿ ਇਸ ਤਰ੍ਹਾਂ ਮੰਨ ਲਓ ਜਿਹੜਾ ਹਾਲਾਤ ਬਣਨ ਤੇ ਜਿਹਦੇ ਨਾਲ ਕਿ ਸੁਧਾਰ ਹੋਵੇ, ਲੋਕਾਂ ਦੇ ਵਿੱਚ ਅਮਨ ਸ਼ਾਂਤੀ ਹੋਵੇ, ਕਿਉਂਕਿ ਦੋਹਾਂ ਜਿਹੜਾ ਦੋਵੇਂ ਮੁਲਕ ਆ, ਪਾਕਿਸਤਾਨ ਦਾ ਅੱਗੇ ਉਹ ਗੁਰਬਤ ਦਾ ਮਾਰਿਆ ਆ, ਇਸੇ ਤਰ੍ਹਾਂ ਜਿਹੜਾ ਇੰਡੀਆ ਆ ਉਹ ਵੀ ਭਾਵੇਂ ਆਪਣੇ ਤੌਰ ਤੇ ਕਾਇਮ ਹੈ, ਪਰ ਇੱਕ ਜਿਹੜੇ ਹਾਲਾਤ ਜੰਗ ਦੇ ਉਹ ਬਣਨੇ ਨਹੀਂ ਚਾਹੀਦੇ।
ਜੀ। ਹੂੰ। ਜੀ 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 ਜੀ। ਜੀ
ਜੰਗ ਦਾ ਖਤਰਾ ਹੈ ਜਿਹੜਾ, ਉਹਦਾ ਖਮਿਆਜਾ ਬਹੁਤ ਸਦੀਆਂ ਪਹਿਲਾਂ ਜਿਹੜਾ ਪੰਜਾਬੀਆਂ ਨੇ ਭੁਗਤਿਆ। ਇਹ ਮੈਂ ਤੁਹਾਨੂੰ ਇੱਕ ਦੱਸਦਾ ਕਿ ਪੰਜਾਬੀਆਂ ਨੇ ਤਿਰੰਗਾ ਕਿੱਦਾਂ ਲਿਆਂਦਾ, ਪਹਿਲਾਂ ਆਪਣਾ ਖੂਨ ਡੋਲਿਆ, ਉਹ ਉੱਤੇ ਆਣ ਕੇ ਤੇ ਕਿਰਤਕੀ ਲਿਆਂਦਾ।
ਜੀ। ਹਾਂ। ਜੀ।
ਤੇ 15 ਅਗਸਤ ਵਾਲੇ ਦਿਨ ਅਸੀਂ ਸਾਡੇ ਜਿਹੜੇ ਆ 5 ਲੱਖ ਦੇ ਕਰੀਬ ਜਿਹੜੀਆਂ ਸਾਡੀਆਂ ਬੀਬੀਆਂ ਆ, ਉਹ ਵਿਧਵਾ ਹੋਈਆਂ, ਚਿੱਟਾ ਰੰਗ ਆ ਗਿਆ।
ਹੂੰ
ਅਸੀਂ ਉਹ ਤੋਂ ਬਾਅਦ ਇੱਥੇ ਆ ਕੇ ਕਾਇਮ ਹੋਏ, ਉੱਥੋਂ ਘਰ-ਬਾਰ ਛੱਡੇ।
ਹੂੰ
ਅਸੀਂ ਪੰਜਾਬੀਆਂ ਨੇ ਹਰਿਆਲੀ ਦਿੱਤੀ, ਹਰਿਆਲੀ ਦੇ ਨਾਲ ਇੰਡੀਆ ਨੂੰ ਅਨਾਜ ਦਿੱਤਾ।
ਜੀ
62% ਅਨਾਜ ਜਿਹੜਾ ਕੱਲਾ ਇੰਡੀਆ ਦੇ ਵਿੱਚੋਂ ਪੰਜਾਬ ਨੇ ਪੈਦਾ ਕੀਤਾ, ਬਾਕੀ ਜਿਹੜੇ ਸੂਬੇ ਆਏ ਨੇ ਉਹਨਾਂ ਦੇ ਕੋਲੋਂ ਅਨਾਜ ਨਹੀਂ ਪੈਦਾ ਹੋਇਆ, ਭੁੱਖਮਰੀ ਪੈ ਗਈ।
ਜੀ ਜੀ
ਤੇ ਉਸ ਤਿਰੰਗੇ ਦੇ ਵਿੱਚ ਸਾਡੇ ਜਵਾਨ ਲਿਪਟ ਕੇ ਆਉਣੇ ਲੱਗ ਪਏ। ਅੱਜ ਚਾਹੁੰਦੇ ਨਹੀਂ ਅਸੀਂ, ਕਿਉਂਕਿ ਜੰਗ ਦੇ ਵਿੱਚ ਉਹਨਾਂ ਮਾਵਾਂ ਨੂੰ ਪਤਾ ਜਾਂ ਉਹਨਾਂ ਪਤਨੀਆਂ ਨੂੰ ਪਤਾ ਜਿਨ੍ਹਾਂ ਦੇ ਸੁਹਾਗ ਉਜੜ ਜਾਂਦੇ ਨੇ ਕਿ ਜਿਹੜੇ ਲੋਕ ਨੇ, ਜਿਹੜੇ ਨਾਇਕ ਨੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਅੱਜ ਸਮਾਂ ਚੱਲ ਗਿਆ, ਕੱਲ੍ਹ ਸਮਾਂ ਚੱਲ ਗਿਆ। ਦੁਆ ਕਰੀਏ ਕਿ ਇਹ ਜੰਗ ਟਲ ਜਾਵੇ।
ਜੀ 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 ਜੀ। ਨੂਰਪੁਰ ਸਾਹਿਬ, ਬਹੁਤ ਸ਼ੁਕਰੀਆ, ਫਿਰ ਤੋਂ ਤੁਹਾਡੇ ਨਾਲ ਜੁੜਾਂਗੇ ਜੀ।
Thank you.
ਜੀ, ਬਹੁਤ ਸ਼ੁਕਰੀਆ। ਨੂਰਪੁਰ ਸਾਹਿਬ ਨੇ ਬੜੀਆਂ ਹੀ ਵਾਜਬ ਗੱਲਾਂ ਕੀਤੀਆਂ ਔਰ ਹਮੇਸ਼ਾ ਹੀ ਇਹਨਾਂ ਦੇ ਜਿਹੜੇ ਤਰਕ ਹੁੰਦੇ ਆ, ਤੱਤ ਹੁੰਦੇ ਆ, ਜਾਂ ਇਹਨਾਂ ਕੋਲ ਜਿਹੜੀ ਜਾਣਕਾਰੀ ਹੁੰਦੀ ਹੈ ਪਿਛਲੇ ਸਮੇਂ ਦੇ ਇਤਿਹਾਸ ਦੀ ਵੀ, ਉਹ ਬੜੀ ਵਾਜਬ ਹੁੰਦੀ ਹੈ। ਉਹਨਾਂ ਨੇ ਦੱਸਿਆ ਕਿ 1971 ਵਿੱਚ ਲੱਖਪੁਰ ਪਿੰਡ 'ਚ ਇੱਕ ਵਿਅਕਤੀ ਗੱਦਿਆਂ ਹੇਠਾਂ ਲਾਲਟੈਨ ਜਿਹੜੀ ਆ ਜਗਾ ਕੇ ਜਾ ਰਿਹਾ ਸੀ, ਤਾਂ ਉਹਨੂੰ ਵੀ ਡਿਟੈਕਟ ਕੀਤਾ ਔਰ ਉਸ ਤੋਂ ਬਾਅਦ ਉੱਥੇ ਹਮਲਾ ਹੋ ਗਿਆ। ਕਹਿੰਦੇ ਲੱਖਪੁਰ ਹਜੇ ਵੀ ਬਹੁਤ ਵੱਡਾ ਟੋਇਆ। ਸਾਥੀਓ, ਨੂਰਪੁਰ ਸਾਹਿਬ ਨੇ ਇੱਕ ਗੱਲ ਹੋਰ ਬੜੀ ਅੱਛੀ ਕਹੀ। ਮੈਂ ਕੱਲ ਤੱਕ ਕਹਿ ਰਿਹਾ ਸੀਗਾ ਕਿ ਜੰਗ ਲੱਗਣ ਤੋਂ ਬਾਅਦ ਜ਼ਿੰਦਗੀ ਨੂੰ ਜੰਗ ਲੱਗ ਜਾਂਦੀ, ਲੇਕਿਨ ਨੂਰਪੁਰ ਸਾਹਿਬ ਨੇ ਬੜੀ ਅੱਛੀ ਗੱਲ ਕਹੀ। ਉਹ ਕਹਿੰਦੇ ਕਿ ਰੱਬ ਕਰੇ ਪ੍ਰੇਮ ਮੁਹੱਬਤ ਇੰਨੀ ਬਣ ਜਾਵੇ, ਮਤਲਬ ਥੋੜੀ ਗੱਲ ਮੈਂ ਇੰਪਰੋਵਾਈਜ਼ ਕਰ ਰਿਹਾ ਕਿ ਰੱਬ ਕਰੇ ਪ੍ਰੇਮ ਮੁਹੱਬਤ ਦੋਵੇਂ ਦੇਸ਼ਾਂ 'ਚ ਇੰਨਾ ਹੋ ਜਾਵੇ ਕਿ ਇਹ ਮਿਸਾਈਲਾਂ, ਇਹ ਹਥਿਆਰ ਪਏ ਰਹਿਣ, ਇਹਨਾਂ ਨੂੰ ਪਿਆਂ ਪਿਆਂ ਨੂੰ ਜੰਗ ਲੱਗ ਜਾਵੇ, ਪੂਰੀ ਦੁਨੀਆ ਵਿੱਚ ਇੰਨਾ ਪਿਆਰ ਇਤਫਾਕ ਹੋ ਜਾਵੇ ਕਿ ਜਿਹੜਾ ਪਰਮਾਣੂ ਬੰਬ ਹੈ ਉਹਨੂੰ ਪਏ ਪਏ ਨੂੰ ਜੰਗ ਲੱਗ ਜਾਵੇ, ਲੇਕਿਨ ਇਹ ਜੰਗਾਂ ਨਾ ਲੱਗਣ, ਕਿਉਂਕਿ ਹਰ ਇੱਕ ਵਿਅਕਤੀ ਨੂੰ ਜ਼ਿੰਦਗੀ ਇੱਕ ਵਾਰ ਲਈ ਮਿਲਦੀ ਹੈ ਔਰ ਜੇ ਐਦਾਂ ਲੋਕਾਂ ਦੀਆਂ ਜੰਗਾਂ ਵਿੱਚ ਅਜਾਈਆਂ ਜਾਨਾਂ ਜਾਣ ਤਾਂ ਸੱਚੀਓ ਫਿਰ ਪਰਿਵਾਰ ਨੂੰ ਜੰਗ ਲੱਗ ਜਾਂਦਾ। ਤਾਂ ਜੰਗ ਪਏ ਪਏ ਜਿਹੜੇ ਹਥਿਆਰਾਂ ਨੂੰ ਲੱਗ ਜਾਵੇ, ਜੰਗ ਕਿਸੇ ਦੀ ਜ਼ਿੰਦਗੀ ਨੂੰ ਜੰਗ ਨਾ ਲਾਵੇ। ਉਮੀਦ ਕਰਦੇ ਹਾਂ ਤੁਸੀਂ ਆਪਣੇ ਘਰ ਠੀਕ ਰਹੋਗੇ, ਤੰਦਰੁਸਤ ਰਹੋਗੇ, ਚੜ੍ਹਦੀ ਕਲਾ ਚ ਰਹੋਗੇ, ਕਿਉਂਕਿ ਸਾਡੇ ਕੋਲ ਹੋਰ ਕੋਈ ਹੱਲ ਨਹੀਂ ਹੈ। ਪਰ ਮੇਰੀ ਇੰਨੀ ਬੇਨਤੀ ਹੈ ਤੁਹਾਨੂੰ, ਜੋ ਵੀ ਐਡਵਾਈਜ਼ਰੀ, ਜੋ ਵੀ ਹਦਾਇਤਾਂ, ਜੋ ਵੀ ਅਪੀਲ, ਜੋ ਵੀ ਬੇਨਤੀ ਪ੍ਰਸ਼ਾਸਨ ਤੁਹਾਨੂੰ ਕਰ ਰਿਹਾ, ਤੁਸੀਂ ਉਹਨੂੰ ਉਹਦੀ ਇੰਨ ਬਿੰਨ ਪਾਲਣਾ ਕਰਨੀ ਹੈ, ਕਿਉਂਕਿ ਪ੍ਰਸ਼ਾਸਨ ਕੋਲ ਸਾਡੇ ਨਾਲੋਂ ਵੱਧ ਇਨਫੋਰਮੇਸ਼ਨ ਹੈ। ਜੇ ਪ੍ਰਸ਼ਾਸਨ ਸਾਨੂੰ ਕੋਈ ਇਨਪੁਟ ਦੇ ਰਿਹਾ ਹੈ, ਡੈਫੀਨੇਟਲੀ ਪ੍ਰਸ਼ਾਸਨ ਕੋਲ ਵੀ ਕੋਈ ਨਾ ਕੋਈ ਉਹਨਾਂ ਕੋਲ ਬਹੁਤ ਜਾਣਕਾਰੀ ਡਿਟੇਲ ਵਿੱਚ ਹੋਵੇਗੀ, ਜਿਹਨੂੰ ਅਸੀਂ ਵੀ ਤੁਹਾਡੇ ਤੱਕ ਨਹੀਂ ਅੱਪੜਦੀ ਕਰ ਸਕਦੇ, ਸਾਡੇ ਕੋਈ ਸੂਤਰ ਦੱਸਦੇ ਆ। ਹਾਲਾਂਕਿ ਇਸ ਸਮੇਂ ਸਾਨੂੰ ਸੂਤਰਾਂ ਤੇ ਭਰੋਸਾ ਕਰਨਾ ਵੀ ਨਹੀਂ ਚਾਹੀਦਾ। ਜੋ ਸਿੱਧੀ ਡਾਇਰੈਕਟ ਜਾਣਕਾਰੀ ਸਾਨੂੰ ਪ੍ਰਸ਼ਾਸਨ ਤੋਂ ਆ ਰਹੀ ਹੈ, ਉਹਨੂੰ ਤੁਹਾਡੇ ਤੱਕ ਡਿਲੀਵਰ ਕਰਨਾ ਚਾਹੀਦਾ, ਉਹਦੇ ਵਿੱਚ ਪਲੱਸ ਮਾਈਨਸ ਨਹੀਂ ਕਰਨਾ ਚਾਹੀਦਾ। ਔਰ ਮੇਰੀ ਫਿਰ ਤੋਂ ਇਹੀ ਬੇਨਤੀ ਹੈ।
ਕਿ ਆਪਾਂ ਕੋਸ਼ਿਸ਼ ਕਰੀਏ 8 ਵਜੇ ਤੱਕ ਆਪਣੇ ਕਮਰਿਆਂ 'ਚ ਪਹੁੰਚ ਜਾਈਏ, ਖਾਣਾ ਖਾ ਕੇ ਬੱਤੀ ਨਾ ਜਗਾਈਏ, ਕਿਉਂਕਿ ਬੱਤੀ ਜਗਾਉਣਾ ਸਾਡੇ ਲਈ ਨੁਕਸਾਨ ਪੈਦਾ ਕਰ ਸਕਦਾ ਹੈ। ਇੱਕ ਗੱਲ ਤਾਂ ਨੂਰਪੁਰ ਸਾਹਿਬ ਨੇ ਦੱਸ ਦਿੱਤੀ 1971 ਵਾਲੀ, ਤੇ ਇੱਕ ਆਪਾਂ ਫਗਵਾੜੇ ਵਾਲੀ ਵੀਡੀਓ ਥੋੜੀ ਦੇਰ ਪਹਿਲਾਂ ਚਲਾ ਦਿੱਤੀ ਹੈ। ਤੇ ਉਸ ਤੋਂ ਅਗਲੀ ਗੱਲ, ਰਾਤੀ 8:30 ਤੋਂ ਲੈ ਕੇ ਸਵੇਰੇ 5:30 ਵਜੇ ਤੱਕ ਬਲੈਕ ਆਊਟ ਰਹੇਗਾ। ਹੋ ਸਕਦਾ ਰੱਬ ਨਾ ਕਰੇ ਕੋਈ ਐਮਰਜੈਂਸੀ ਸਥਿਤੀ ਆਵੇ, ਸੰਭਾਵਿਤ ਹੈ, ਮੈਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ, ਹੋ ਸਕਦਾ ਕੋਈ ਐਮਰਜੈਂਸੀ ਵਰਗੀ ਸਥਿਤੀ ਬਣੇ, ਸਾਇਰਨ ਵੱਜੇ, ਹੂਟਰ ਵੱਜੇ, ਕੋਈ ਵੀਡੀਓ ਆਵੇ, ਤੁਹਾਡੇ ਤੱਕ ਜਾਣਕਾਰੀ ਪਹੁੰਚੇ, ਤਾਂ ਤੁਸੀਂ ਉਸ ਹਦਾਇਤ ਨੂੰ ਫੋਲੋ ਕਰਨਾ, ਕਿਉਂਕਿ ਤੁਹਾਡੀ ਬਿਹਤਰੀ ਲਈ ਹੈ। ਬਾਕੀ 8 ਵਜੇ, 8:30 ਵਜੇ ਫਿਰ ਤੋਂ ਅਸੀਂ live ਹੋਵਾਂਗੇ। ਜਿਹੜੇ ਭੈਣ ਭਰਾ ਜੋ ਵੀ ਉਹਨਾਂ ਦੇ ਮਨ ਦੇ ਵਲਵਲੇ ਆ, ਉਹ ਸਾਡੇ ਫੋਨ ਤੇ ਕਾਲ ਕਰਕੇ ਆਪਣੇ ਵਲਵਲੇ ਜਿਹੜੇ ਨਵੇਂ ਸ਼ਹਿਰ ਦੀ ਆਮ ਜਨਤਾ ਤੱਕ, ਪੰਜਾਬ ਦੀ ਆਮ ਜਨਤਾ ਤੱਕ ਔਰ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਦੁਆਬੇ ਦੇ ਜਿਹੜੇ ਸਾਡੇ ਭੈਣ ਭਰਾ ਆ, ਉਹਨਾਂ ਤੱਕ ਪਹੁੰਚਾ ਸਕਣਗੇ। ਜਿੱਦੇ ਕੋਈ ਹੋਰ ਅਪਡੇਟ ਆਉਂਦੀ, ਤੁਹਾਡੇ ਨਾਲ ਸਾਂਝੀ ਕਰਾਂਗੇ। ਤਦ ਤੱਕ ਬਣੇ ਰਹੋ pb32 nawanshahr ਨਾਲ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।